ਇਹ ਆਪਾਂ ਲਿਫਟ ਸਕੀਮ ਰੱਖੀ ਹੈ ਜੀ ਇਹਦੇ ਵਿੱਚ।
ਅੱਛਾ, ਇੱਥੇ ਲਿਫਟ ਦੀ ਪ੍ਰੋਵੀਜ਼ਨ ਦਿੱਤੀ ਹੈ ਬਾਈ।
ਹਾਂ, ਹੁਣ ਆਪਾਂ ਲਾ ਲਓ ਵੀ 40-40 ਲੱਖ ਰੁਪਈਆ ਲਾ ਦਿੰਦੇ ਆ ਜੀ।
ਹਾਂਜੀ ਬਾਈ।
ਤੇ ਉੱਪਰ ਚੜ੍ਹਦੇ ਆ ਦੂਜੀ ਮੰਜ਼ਿਲ ਤੇ ਕਬਾੜ ਪਿਆ ਹੁੰਦਾ, ਸਫਾਈ ਨਹੀਂ ਹੁੰਦੀ, ਟੂਟੀਆਂ ਨੂੰ ਜਰ ਪੈ ਜਾਂਦੀ ਹੈ। ਉੱਪਰਲੀ ਮੰਜ਼ਿਲ ਤੇ ਵੀ ਆਪਾਂ DPC ਪਾਈ ਆ, ਨਹੀਂ ਆਮ ਤੌਰ ਤੇ ਕਿਤੇ ਨਹੀਂ ਮਿਲਦੀ। ਨੌਲੇਜ ਹੁੰਦੀ ਹੈ, ਇੱਕ ਹੁੰਦਾ ਤਜਰਬਾ।
ਹਾਂਜੀ ਬਾਈ।
ਜਿਹੜਾ ਨੌਲੇਜ ਆ ਗਈ, ਇਹ ਤਾਂ ਆਪਾਂ ਨੂੰ ਮੰਨ ਲਓ ਵੀ ਕਿਰਾਂ ਆ ਗਈ।
ਹਾਂਜੀ ਬਾਈ।
ਜਿਹੜਾ ਤਜਰਬਾ ਗਏ ਕਰ ਕਰਕੇ, ਹਾਂ, ਇਹ ਆਪਾਂ ਨੂੰ ਅੱਗੇ ਲੈ ਕੇ
ਕੰਮ ਕਰ ਕਰਕੇ ਆਉਣਾ। ਇਹ ਆਉਂਦਾ ਹੀ ਰਹਿੰਦਾ। ਇੱਕ ਚੀਜ਼ ਆ ਬਾਈ, ਹੈ ਨਾ, ਕੋਠੀ ਦੇ ਵਿੱਚ ਹਵਾ ਬਹੁਤ ਲੱਗਦੀ ਹੈ ਨਾ।
ਹਵਾ ਚਾਰ ਚੁਫੇਰੋਂ, ਚਾਨਣ ਵੀ ਚਾਰ ਚੁਫੇਰੋਂ।
1% ਵੀ ਐ ਨਹੀਂ ਹੈਗਾ, ਮੈਨੂੰ ਐਂ ਲੱਗਦਾ ਵੀ ਜਦੋਂ ਕੋਠੀ ਤਿਆਰ ਹੋ ਗਈ, ਲਾਈਟ ਲਾਉਣ ਦੀ ਲੋੜ ਨਹੀਂ ਤੈਨੂੰ।
ਲੋੜ ਹੀ ਨਹੀਂ। ਆਪਾਂ ਨਹਿਰੀ ਪਾਣੀ ਵਰਤਾਂਗੇ, ਨਹਿਰੀ ਪਾਣੀ ਵਰਤੇ।
ਸਾਰੀ ਤੇ ਬਾਈ ਚਣਾਈ ਲਪਾਈ ਸਾਰੀ ਤੇ ਇੱਕ ਚੀਜ਼ ਆ ਬਾਈ, ਤੇ ਪਲਾਸਟਰ ਹੋਈ ਨੂੰ ਹੋ ਗਏ 4-5 ਮਹੀਨੇ, ਤੁਸੀਂ ਦੱਸ ਰਹੇ ਸੀ।
ਤੇ, ਹਾਂ। 4-5 ਮਹੀਨੇ ਹੋ ਗਏ।
ਤੇ ਕੋਠੀ ਦੇ ਕਿਤੇ ਵੀ ਸ਼ੋਰਾ ਸਲਾਬ ਨਹੀਂ।
ਗਰਿੱਲ ਦਾ ਵੀ ਨਾ ਇੱਕ ਤਜਰਬੇ ਨਾਲ ਹੀ ਗੱਲ ਕੀਤੀ ਆ।
ਹਾਂਜੀ।
ਹੁਣ ਇੱਥੇ ਬੱਚਾ ਜਦੋਂ ਐ ਟੇਢੀਆਂ ਪੱਟੀਆਂ ਲੱਗੀਆਂ ਹੁੰਦੀਆਂ ਨੇ।
ਠੀਕ ਆ ਬਾਈ, ਹਾਂ, ਇਦਾਂ ਲੱਗੀ ਜਿਵੇਂ ਕੋਈ ਬਾਹਰ ਨਹੀਂ ਲੱਗੀ ਹੋਈ ਹੈ।
ਆਉਣਾ ਤੇ ਦੇਖਣਾ। ਬਾਹਰ, ਹਾਂ, ਉਸ ਵਾਂਗੂ। ਤਾਂ ਹੁਣ ਚੜ੍ਹਨਾ ਬੱਚੇ ਨੇ ਇੱਥੋਂ। ਇਹਦੇ ਵਿੱਚ ਅਸੀਂ ਦੇਖਿਆ ਵੀ ਬੱਚਾ ਪੈਰ ਪਾਊਗਾ ਤਾਂ ਥੱਲੇ ਜਾਊਗਾ, ਵੀ ਤਾਂ ਚੜ੍ਹਿਆ ਨਾ।
2800 ਥੱਲੇ ਜੀ।
ਠੀਕ ਹੈ ਜੀ।
ਤੇ 1200 ਉੱਪਰ ਹੈ ਜੀ।
4000 ਸਕੁਅਰ ਫੁੱਟ ਏਰੀਆ ਜੀ। ਮੇਨ ਬੈੱਡਰੂਮ ਦੇ ਵਿੱਚ ਬਾਈ ਤਿੰਨ ਆਪਸ਼ਨਾਂ ਦੇ ਦਿੱਤੀ। ਅੱਜ 4000 ਸਕੁਅਰ ਫੁੱਟ ਦੀ ਇੰਨੀ ਕੁ ਸੋਹਣੀ ਕੋਠੀ ਲੈ ਕੇ ਆਇਆ ਤੁਹਾਡੇ ਵਾਸਤੇ, ਜੋ ਮਾਡਰਨ ਲੁੱਕ ਦੀ ਕੋਠੀ ਹੈ ਜੀ। ਇਹਦੇ ਵਿੱਚ ਇੱਕ ਐਦਾਂ ਦੀ ਸਹੂਲਤ ਦਿੱਤੀ ਹੈ ਜਿਹੜੀ ਕਿ ਤੁਸੀਂ ਹਰ ਇੱਕ ਕੋਠੀ ਦੇ ਵਿੱਚ ਨਹੀਂ ਦੇਖੋਗੇ। ਕੁਛ ਤੁਸੀਂ ਟਾਵੀਂ ਕੋ ਦੇਖੋਗੇ ਉਹ ਚੀਜ਼। ਤੇ ਬਾਈ ਹੋਰੀ ਠੇਕੇਦਾਰ ਭਰਾ ਆਪਣੇ ਨਾਲ ਨੇਗੇ, ਤੇ ਜਿਹੜੇ ਬਾਈ ਹੋਰੀ ਮਾਲਕ ਨੇਗੇ ਕੋਠੀ ਦੇ, ਉਹ ਵੀ ਆਪਣੇ ਨਾਲ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਈ ਆਪਣਾ ਨਾਮ ਜ਼ਰੂਰ ਦੱਸੋ ਜੀ, ਤੇ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਜੀ?
ਕੰਮ ਕਰਦੇ ਨੂੰ ਆਪਾਂ ਨੂੰ ਹੋ ਗਏ ਜੀ 32-33 ਸਾਲ।
ਠੀਕ ਹੈ ਜੀ। ਸ਼ੁਭ ਨਾਮ ਕੀ ਹੈ ਬਾਈ?
ਸ਼ੁਭ ਨਾਮ ਆਪਣਾ ਗੋਗੀ ਮਾਨ ਆ ਜੀ।
ਗੋਗੀ ਮਾਨ।
ਹਾਂ।
ਠੀਕ ਹੈ ਬਾਈ, 32-33 ਸਾਲ ਦਾ ਬਹੁਤ ਤਜਰਬਾ ਹੋ ਜਾਂਦਾ ਬਾਈ। ਤੇ ਇਹਦੇ 'ਚ ਕੁਝ ਖਾਸ ਕੀਤਾ ਹੈ ਤੁਸੀਂ, ਵੈਸੇ ਆਫ the camera ਆਪਾਂ ਨੂੰ ਦੱਸ ਰਹੇ ਸੀ, ਹੈ ਨਾ, ਤੇ ਉਹ ਵੀ ਆਪਾਂ ਗੱਲਬਾਤ ਕਰਾਂਗੇ ਤੇ ਅੱਗੇ ਜਾ ਕੇ ਡਿਜ਼ਾਈਨ ਵੀ ਦਿਖਾਵਾਂਗੇ। ਬਾਈ ਫਰੰਟ ਦਿਖਾ ਦਿਓ, ਤੇ ਕੰਮ ਦੀ ਸਫਾਈ ਤੁਹਾਨੂੰ ਨਜ਼ਰ ਆਉਂਦੀ ਹੋਊ ਬਾਈ ਦੇ ਦੀ ਕਿੰਨੀ ਆ, ਤੇ ਪਲਾਸਟਰ ਵਗੈਰਾ ਬਹੁਤ ਵਧੀਆ ਸਫਾਈ ਨਾਲ ਕੰਮ ਕੀਤਾ ਹੋਇਆ। ਅੰਦਰ ਆਪਾਂ ਸਾਰਾ ਪਲਾਨ ਦਿਖਾਵਾਂਗੇ ਕੋਠੀ ਦਾ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਸ਼ੁਭ ਨਾਮ ਤੇ ਆਪਾਂ ਕਿਹੜੇ ਪਿੰਡ ਖੜੇ ਆ ਜੀ?
ਗੁਰਲਾਲ ਸਿੰਘ ਸਨ of Jwala Singh, ਪਿੰਡ ਦਾਨੇਵਾਲਾ।
ਪਿੰਡ ਦਾਨੇਵਾਲਾ।
ਹਾਂ, ਤਹਿਸੀਲ ਸੂਹੜ, ਜ਼ਿਲ੍ਹਾ ਮਾਨਸਾ।
ਠੀਕ ਹੈ ਜੀ। ਤੇ ਬਾਈ ਹੋਰਾਂ ਨੇ ਕੋਠੀ ਬਣਾਈ ਹੈ ਜੀ।
ਹਾਂਜੀ।
ਤੇ ਆਪਾਂ ਕੋਠੀ ਸਾਰੀ ਅੰਦਰੋਂ ਦਿਖਾਉਣ ਲੱਗੇ ਆ। ਤੇ ਏਰੀਆ ਕਿੰਨਾ ਜੀ?
2800 ਥੱਲੇ ਜੀ।
ਠੀਕ ਹੈ ਜੀ।
ਤੇ 1200 ਉੱਪਰ ਹੈ ਜੀ।
4000 ਸਕੁਅਰ ਫੁੱਟ ਏਰੀਆ ਜੀ। ਤੇ ਆਪਾਂ ਦੁਬਾਰਾ ਵੀ ਦੱਸਤਾ ਤੁਹਾਨੂੰ, ਤੇ ਆਪਾਂ ਅੰਦਰ ਲੈ ਕੇ ਚੱਲਦੇ ਹਾਂ। ਤੇ ਇਹਦੀ ਬਾਈ ਐਂਟਰੀ ਵਗੈਰਾ ਸਾਨੂੰ ਸਾਰਾ ਕੁਝ ਸਮਝਾਇਓ ਤੁਸੀਂ। ਇਹਦੇ 'ਚ ਆਪਾਂ ਕੀ ਕੀ ਕੁਝ ਵਧੀਆ ਕਰਨ ਦੀ ਕੋਸ਼ਿਸ਼ ਕੀਤੀ, ਉਹ ਵੀ ਨਾਲ ਜਾ ਕੇ ਦੱਸਿਓ। ਤੇ ਆ ਜਾਓ, ਆਪਾਂ ਇੱਧਰ ਦੀ ਐਂਟਰ ਹੁੰਦੇ ਹਾਂ। ਇੱਧਰੋਂ ਪੋਰਚ ਆ ਗਿਆ ਹੈ ਬਾਈ ਇਹ?
ਹਾਂ, ਇਹ ਆਪਣਾ ਗੱਡੀ ਖੜਾਉਣ ਵਾਸਤੇ ਪੋਰਚ ਆ ਗਿਆ ਜੀ। ਇਧਰੋਂ ਆ ਗਈ ਐਂਟਰੀ ਆਪਣੀ।
ਇੱਕ ਇੱਧਰੋਂ ਐਂਟਰੀ ਹੋ ਗਈ।
ਇੱਕ ਉਹ ਪਹਿਲੀ ਸਾਈਡ ਤੋਂ ਆ ਗਈ ਜੀ।
ਉਧਰੋਂ ਵੀ ਐਂਟਰੀ ਦਿੱਤੀ ਹੋਈ ਹੈ ਬਾਈ। ਉਹ ਕਹਿਣ ਦਾ ਮਤਲਬ ਵੀ ਡਰਾਇੰਗ ਰੂਮ ਦੇ ਵਿੱਚ ਐਂਟਰੀ ਲੱਗਦੀ ਹੈ ਨਾ ਬਾਈ?
ਹਾਂਜੀ।
ਤੇ ਆਪਾਂ ਅੰਦਰ ਐਂਟਰ ਹੋਏ ਆ।
ਡਰਾਇੰਗ ਰੂਮ ਦੇ ਵੀ ਆਪਣੇ ਦੋ ਆ ਗਏ ਗੇਟ ਜੀ।
ਠੀਕ ਹੈ ਬਾਈ।
ਉਧਰਲੀ ਐਂਟਰੀ ਚੋਂ ਇੱਧਰ ਹੋ ਸਕਦਾ।
ਠੀਕ ਹੈ ਜੀ।
ਆਪਣੀ ਇੱਧਰਲੀ ਐਂਟਰੀ ਚੋਂ ਇਹ ਆ ਗਿਆ।
ਜਿਵੇਂ ਕਿ ਆਪਾਂ ਬਾਈ ਦੇਖੀਏ, ਆਹ ਮੇਨ ਇਧਰੋਂ ਫਰੰਟ ਹੈ।
ਹਾਂਜੀ।
ਆ ਦਿਖਾ ਦਈਏ ਇੱਕ ਵਾਰੀ ਇਧਰੋਂ ਵੀ ਐਂਟਰੀ। ਆਪਾਂ ਇੱਧਰ ਖੜੇ ਸੀ ਬਾਈ, ਇੱਧਰ ਪੋਰਚ ਆ ਗਿਆ ਸੀ। ਤੇ ਇੱਧਰ ਵੀ ਤੁਹਾਨੂੰ ਦਿਖਾ ਦਈਏ ਜੇ ਕੰਮ ਚੱਲੀ ਜਾਂਦਾ। ਬਾਈ ਉਹਨਾਂ ਨੇ ਸਵਿਮਿੰਗ ਪੂਲ ਬਣਾਉਣਾ ਹੈਗਾ, ਤੇ ਇੱਧਰ ਫੁਹਾਰਾ ਵਗੈਰਾ ਲੱਗ ਜੂ ਸਾਰਾ।
ਇੱਧਰਲੇ ਪਾਸੇ।
ਇਹ ਆਪਣਾ ਇਹਦੇ ਉੱਤੋਂ ਝਰਨਾ ਡਿੱਗੂਗਾ ਜੀ।
ਠੀਕ ਹੈ ਜੀ।
ਆਹ ਜਗ੍ਹਾ ਤੇ ਬਣ ਜੂ ਇੱਥੇ।
ਠੀਕ ਹੈ ਬਾਈ, ਇੱਥੋਂ ਕਾਫੀ ਲੰਮਾ ਬਣ ਜੂ, ਜਿਵੇਂ ਆਹ ਨਿਉ ਕੱਢੀ ਬੈਠੇ ਹਨਾ,
ਉਹ ਬਣਾਉਣ ਵਾਲੇ ਆ, ਮਿੱਟੀ ਮੁੱਟੀ ਜਿਹੀ ਪਈ ਆ, ਥੋੜ੍ਹਾ ਜਿਹਾ ਟਾਈਮ ਲੱਗੂ।
ਸਫਾਈ ਵਗੈਰਾ ਹੋ ਜਾਂਦੇ। ਤੇ ਆ ਜਾਓ ਬਾਈ, ਅੰਦਰ ਲੈ ਕੇ ਚੱਲਦੇ ਆਪਾਂ ਕੋਠੀ ਦੇ। ਇੱਕ ਆਹ ਆ ਗਈ ਜੀ ਮੇਨ ਐਂਟਰੀ, ਇੱਕ ਉਧਰੋਂ ਦਿਖਾਤੀ ਤੁਹਾਨੂੰ। ਤੇ ਬਾਈ ਜੇ ਆਪਾਂ ਗੱਲ ਕਰੀਏ ਇਹਦੇ 'ਚ, ਆਪਾਂ ਦੱਸ ਰਹੇ ਸੀਗੇ ਤੁਸੀਂ ਆਫ the camera ਵੀ ਜਿਹੜਾ ਇੱਕ ਸਪੈਸ਼ਲ ਕੰਮ ਕੀਤਾ, ਬਾਹਲੀਆਂ ਜ਼ਿਆਦਾ ਕੋਠੀਆਂ ਦੇ ਵਿੱਚ ਆਪਾਂ ਉਹ ਦੇਖੇ ਹੀ ਨਹੀਂ, ਕਹਿਣ ਦਾ ਮਤਲਬ ਟਾਮੀਆਂ 'ਚ ਹੀ ਦੇਖਦੇ ਹਾਂ ਹਨਾ, ਸ਼ਹਿਰੀ ਕੋਠੀ 'ਚ ਹੋ ਸਕਦਾ ਹੁੰਦਾ ਉਹ ਕਿਤੇ ਹੁੰਦਾ।
ਹਾਂਜੀ, ਠੀਕ ਆ। ਹਾਂ, ਆਪਣੇ ਏਰੀਏ 'ਚ ਤਾਂ ਖੈਰ ਹੈ ਨਹੀਂਗਾ।
ਤੇ ਬਾਈ ਉਹ ਵੀ ਆਪਾਂ ਗੱਲਬਾਤ ਕਰਾਂਗੇ। ਤੇ ਲੌਬੀ ਦੇ ਵਿੱਚ ਖੜੇ ਆ, ਇੱਧਰਲੇ ਪਾਸੇ ਕੀ ਆ ਗਿਆ ਬਾਈ?
ਇਹ ਆਪਣਾ ਆ ਗਿਆ ਡਰਾਇੰਗ ਰੂਮ ਜੀ।
ਠੀਕ ਹੈ ਜੀ। ਤੇ ਇਹਦੀ ਮੇਨ ਵਿੰਡੋ ਕਾਰਨਰ ਤੇ ਦੇਤੀ ਜੀ, ਜਿਹੜੀ ਕਿ ਆਪਾਂ ਨੂੰ ਮੇਨ ਗੇਟ ਦੇ ਉੱਤੇ ਆਪਾਂ ਨਜ਼ਰ ਮਾਰ ਸਕਦੇ। ਟਾਇਲ ਹੈਗੀ, ਟਾਇਲ ਲਿਆਂਦੀ ਪਈ ਆ ਬਾਈ, ਅੱਗੇ ਟਾਇਲ ਦੀ ਤਿਆਰੀ ਹੈ ਲਾਉਣ ਦੀ, ਪਲਾਸਟਰ ਹੋ ਗਈ ਕੋਠੀ। ਤੇ ਇੱਧਰ ਬਾਈ
ਇਹ ਆਪਣਾ ਕਿਚਨ ਆ ਗਿਆ ਜੀ।
ਕਿਚਨ ਆ ਗਿਆ ਇੱਧਰ, ਕਿਚਨ ਵੀ ਕਾਫੀ ਖੁੱਲ੍ਹਾ ਹੈ ਨਾ ਬਾਈ,
ਇਹ 13 13 11 ਦਾ ਜੀ।
13-11 ਦਾ ਬਾਈ, ਕਾਫੀ ਖੁੱਲ੍ਹਾ ਹੈ। ਇਹਦੇ ਵੀ ਕਾਰਨਰ ਵਿੰਡੋ ਦਿੱਤੀ ਹੋਈ ਹੈ ਬਾਈ। ਤੇ ਇੱਧਰ ਬਾਈ
ਇਹ ਆਪਣਾ ਚੁੱਲ੍ਹਾ ਚੌਂਕਾ ਆ ਗਿਆ ਜੀ, ਦੇਸੀ ਪਿੰਡਾਂ ਵਾਲਾ।
ਵੈਸੇ ਬਾਈ ਇੱਧਰ ਓਪਨ ਹੁੰਦਾ ਜ਼ਿਆਦਾ ਕੋਠੀਆਂ ਦੇ ਵਿੱਚ ਦੇਖਦੇ ਆ, ਜਦੋਂ ਆਹ ਕਵਰ ਹੁੰਦਾ ਇੱਧਰਲੇ ਪਾਸੇ ਓਪਨ ਰੱਖ ਦਿੰਦੇ, ਤੁਸੀਂ ਇਹਨੂੰ ਵੀ ਕਵਰ ਕਰਤਾ ਨਾ ਨਾਲ।
ਹਾਂਜੀ, ਕਵਰ ਕਰਤਾ ਜੀ, ਕਹਿੰਦੇ ਮਿੱਟੀ ਘੱਟਾ ਆਈ ਜਾਂਦਾ ਰਹਿੰਦਾ ਨਾ ਊਂ, ਬਾਕੀ ਉਹ ਇਸ
ਵਰਤਾਂਗੇ ਆਪਾਂ ਜ਼ਿਆਦਾ ਇਹਨੂੰ ਬਈ ਹਨਾ, ਜ਼ਿਆਦਾਤਰ ਆਪਾਂ ਇਸ ਨੂੰ ਵਰਤਾਂਗੇ। ਕਹਿੰਦਾ ਮਤਲਬ ਇਹ 'ਚ ਹਵਾਦਾਰ ਵੀ ਹੈ ਨਾਲੇ ਤਾਂ ਉਹ ਕੋਠੀ 'ਚ ਆ ਗਿਆ, ਕੋਠੀ 'ਚ ਬਣਾਉਣਾ ਤਾਂ ਪੈਂਦਾ, ਪਰ ਬਹੁਤ ਘੱਟ ਆਪਾਂ ਯੂਜ਼ ਕਰਦੇ ਹਾਂ ਹਨਾ।
ਹਵਾਦਾਰ ਯੂਜ਼ ਕਰਦੇ ਆ।
ਤੇ ਵੈਸੇ ਇੱਧਰਲੇ ਪਾਸੇ ਇੱਕ ਹੋਰ ਰੱਖਦਾ ਬਾਈ ਹੈ ਕਧੋਲੀ ਪਾ, ਉਹ ਬਾਹਰਲੇ ਪਾਸੇ ਕਈ ਵਾਰੀ ਪਾਣੀ ਗਰਮ ਵਗੈਰਾ ਕਰਨਾ ਪੈਂਦਾ।
ਹਾਂ, ਜੇ ਅੱਗ ਬਾਲਣੀ ਆ ਮਾੜਾ ਮੋਟਾ ਚੁੱਲ੍ਹੇ ਦਾ। ਹਾਂ,
ਤੇ ਪਿੱਛੇ ਬਾਈ ਵਿਹੜਾ ਛੱਡਿਆ ਬਾਈ ਉਹਨਾਂ ਨੇ, ਕੋਈ ਜਿਵੇਂ ਕਿ ਪਸ਼ੂ ਰੱਖਣੇ ਆਪਾਂ, ਬਰਾਂਡਾ ਵਗੈਰਾ ਬਣਾ ਕੇ ਉਹਦੇ 'ਚ ਸੰਦ ਵਗੈਰਾ ਖੜਾਉਣੇ ਆ। ਤੇ ਅੱਜ ਬਹੁਤ ਸੋਹਣਾ ਨਕਸ਼ਾ ਬਣਾਇਆ ਹੋਇਆ ਕੋਠੀ ਦਾ ਬਾਈ, ਤੇ ਕੰਮ ਵੀ ਬਾਈ ਨੇ ਬਹੁਤ ਸੋਹਣਾ ਕੀਤਾ ਹੋਇਆ। ਤੇ ਬਾਈ ਹੁਣ ਦੱਸੋ ਵੀ ਕੀ ਦੱਸ ਰਹੇ ਸੀਗੇ ਤੁਸੀਂ ਜਿਹੜਾ ਕਿ ਇਸ ਕੋਠੀ ਦੇ ਵਿੱਚ ਕੀਤਾ, ਜੋ ਕਿ ਦੇਖ ਕੇ ਆਪਣੇ ਭਰਾ ਦੇਖਣ ਵਾਲੇ ਜਿਹੜੇ ਆਪਾਂ ਨੂੰ ਦੇਖਦੇ ਆ ਉਹ ਵੀ ਆਪਣੇ ਘਰ ਦੇ ਵਿੱਚ ਉਹ ਬਣਾ ਸਕਣ।
ਇਹ ਆਪਾਂ ਲਿਫਟ ਸਕੀਮ ਰੱਖੀ ਹੈ ਜੀ ਇਹਦੇ ਵਿੱਚ।
ਅੱਛਾ, ਇੱਥੇ ਲਿਫਟ ਦੀ ਪ੍ਰੋਵੀਜ਼ਨ ਦਿੱਤੀ ਹੈ ਬਾਈ।
ਹੁਣ ਹਾਂ, ਹੁਣ ਆਪਾਂ ਲਾ ਲਓ ਵੀ 40-40 ਲੱਖ ਰੁਪਈਆ ਲਾ ਦਿੰਦੇ ਆ ਜੀ, ਤੇ ਉੱਪਰ ਚੜ੍ਹਦੇ ਆ ਦੂਜੀ ਮੰਜ਼ਿਲ ਤੇ ਕਬਾੜ ਪਿਆ ਹੁੰਦਾ, ਸਫਾਈ ਨਹੀਂ ਹੁੰਦੀ, ਟੂਟੀਆਂ ਨੂੰ ਜਰ ਪੈ ਜਾਂਦੀ ਹੈ।
ਹਾਂਜੀ ਬਾਈ, ਠੀਕ ਹੈ ਜੀ।
ਆਮ ਤੌਰ ਤੇ ਦੇਖਦੇ ਹਾਂ ਰਿਵਾਜ ਆ ਦੂਜੀ ਮੰਜ਼ਿਲ ਪਾਉਣ ਦਾ,
ਪਾਉਣ ਦਾ ਰਿਵਾਜ ਹੈ, ਪੌੜੀਆਂ ਤੋਂ ਸਫਾਈ ਦੇ ਘੋਲ ਹੈ।
ਪੌੜੀਆਂ ਤੇ ਨਹੀਂ ਚੜ੍ਹ ਸਕਦਾ ਹੁਣ, ਹਰੇਕ ਬੰਦੇ ਦੇ ਗੋਡੇ ਦੁਖੀ ਜਾਂਦੇ ਆ ਜੀ।
ਠੀਕ ਹੈ ਬਾਈ, ਠੀਕ ਹੈ। ਜਿਵੇਂ ਕਿ ਅੱਜ ਦਾ ਹੁਣ ਦੀ ਗੱਲ ਕਰੀਏ ਆਪਾਂ, ਜਿਹੜੀ ਇਹ ਚੀਜ਼ ਆ ਬਾਈ, ਇਹਦੇ ਨਾਲ ਫਰਕ ਕਿੰਨਾ ਕੁ ਪੈਂਦਾ ਖਰਚ
ਵੱਧ ਤੋਂ ਵੱਧ ਲਾ ਲਓ ਵੀ ਇਹਦੇ 1.5 ਲੱਖ ਰੁਪਈਆ ਲੱਗ ਜੂਗਾ।
ਵੀ ਜਦੋਂ ਕੋਠੀ ਤੇ ਆਪਾਂ 40-50 ਲੱਖ ਲਾਉਣਾ ਹੈ?
1.5 ਲਾ ਲਓ, 2 ਲਾ ਲਓ, ਹਾਂ, ਬਾਕੀ 1.5 2 ਨਾਲ ਤਾਂ ਕੋਈ ਫਰਕ ਵੀ ਨਹੀਂ ਪੈਂਦਾ ਨਾ।
ਹਾਂ ਬਾਈ, ਕੋਈ ਫਰਕ ਨਹੀਂ ਪੈਂਦਾ, ਸੁੱਖ ਬਹੁਤ ਆ ਬਾਈ।
ਤੇ ਸੁੱਖ ਇਹਦਾ ਕਿੰਨਾ ਹੋਊ ਆਪਾਂ ਨੂੰ ਟੌਪ ਤੱਕ।
ਇਹ ਟੌਪ ਤੱਕ ਜਾਂਦੀ ਹੈ, ਟੌਪ ਤੱਕ ਬਾਈ ਲਿਫਟ ਦਿੱਤੀ ਹੈ ਬਾਈ ਹੋਰਾਂ ਨੇ, ਇੱਥੇ ਪ੍ਰੋਵੀਜ਼ਨ ਦਿੱਤੀ ਲਿਫਟ ਦੀ, ਵੀ ਜਦੋਂ ਕੋਠੀ ਦੇ ਵਿੱਚ ਆਪਾਂ ਇੰਨਾ ਪੈਸਾ ਲਾਤਾ ਹਨਾ, ਉਹੀ ਗੱਲ ਕਰਦੇ ਸੀ ਜਿਵੇਂ ਕਿ ਪੌੜੀਆਂ ਚੜਾ ਦਿੰਦੇ ਇਕੱਲੀਆਂ। ਜਦੋਂ ਜਿਵੇਂ ਬਾਈ ਆਪਾਂ ਤਾਹਾਂ ਵਾਲਾ ਪੋਰਸ਼ਨ ਯੂਜ਼ ਕਰਦੇ ਹੋਈਏ, ਕੋਈ ਵੀ ਚੀਜ਼ ਬੰਦਾ ਥੱਲੇ ਭੁੱਲ ਗਿਆ, ਦੋ ਵਾਰੀ ਲੈਣ ਜਾਂਦਾ ਨਹੀਂ ਤਾਹਾਂ ਤੇ ਲੈ ਕੇ ਨਹੀਂ ਜਾਂਦਾ, ਜੇ ਦੁਬਾਰੇ ਭੁੱਲ ਗਿਆ ਤਾਂ ਜਾਂਦਾ ਨਹੀਂ ਛੇਤੀ ਛੇਤੀ, ਤੇ ਸਫਾਈ ਦੀ ਘੋਲ ਹੋ ਜਾਂਦੀ ਆ।
ਜਾਂਦਾ ਨਹੀਂ ਹੈਗਾ, ਸਫਾਈ ਦੀ ਘੋਲ
ਤੇ ਇੱਥੇ ਆਪਦਾ ਭਾਵੇਂ ਦੀ ਪੋਚਾ ਵਗੈਰਾ ਲਾ ਕੇ ਆਪਦਾ ਜਿਵੇਂ ਮਰਜ਼ੀ, ਚਾਹੇ ਟੌਪ ਤੇ ਵੀ ਸਫਾਈ ਕਰਿਓ ਹਨਾ।
ਟੌਪ ਤੇ ਕਰਿਆ ਹੋਇਆ।
ਤੇ ਇੱਧਰ ਕੀ ਰੱਖਿਆ ਬਾਈ, ਪਹਿਲਾ ਬੈੱਡਰੂਮ ਹੈ ਇਹ, ਖੁੱਲੇ ਬੈੱਡਰੂਮ ਆ ਦੋਸਤੋ।
ਇਹ ਬੈੱਡਰੂਮ ਆ ਗਿਆ ਜੀ ਆਪਣਾ।
ਕੋਠੀ ਦੇ ਵਿੱਚ ਏਰੀਆ ਚਾਹੇ 2800 ਸਕੁਅਰ ਫੁੱਟ ਹੈ, ਇਹ ਹੋ 2000 ਵੀ ਸਰ ਸਕਦਾ ਸੀ, ਪਰ ਖੁੱਲੇ ਰੱਖਿਆ ਸਾਰਾ ਹਨਾ।
ਹਾਂਜੀ, ਖੁੱਲ੍ਹਾ ਰੱਖਿਆ ਜੀ
ਲੌਬੀ ਦਾ ਏਰੀਆ ਹੋ ਗਿਆ, ਬੈੱਡਰੂਮ ਹੋ ਗਏ। ਇਹਦੇ 'ਚ ਬਾਈ ਕੀ ਕੁਛ ਅਟੈਚ ਹੈ
ਇਹ ਆਪਣਾ ਬਾਥਰੂਮ ਆ ਗਿਆ ਅਟੈਚ।
ਦਿਖਾਈ ਬਾਈ ਇੱਧਰੋਂ।
ਤੇ ਡਰੈਸਿੰਗ ਏਰੀਆ ਹੋ ਗਿਆ ਜੀ ਤੇ ਵਾਸ਼ਰੂਮ ਹੋ ਗਿਆ।
ਡਰੈਸਿੰਗ ਏਰੀਆ ਹੋ ਗਿਆ, ਬਾਥਰੂਮ ਹੋ ਗਿਆ।
ਠੀਕ ਹੈ ਬਾਈ।
ਇੱਧਰ ਆਪਣਾ ਆ ਗਿਆ ਸਟੋਰ।
ਅੱਛਾ, ਸਟੋਰੇਜ ਰੱਖਤਾ ਬਾਈ।
ਹਾਂ, ਮੇਨ ਬੈੱਡਰੂਮ ਇਹ ਆ ਗਿਆ ਆਪਣਾ।
ਮੇਨ ਬੈੱਡਰੂਮ ਦੇ ਵਿੱਚ ਬਾਈ ਤਿੰਨ ਆਪਸ਼ਨਾਂ ਦੇਤੀਆਂ, ਸਟੋਰ ਦੀ ਆਪਸ਼ਨ ਵੀ ਹੈ, ਇਹਦੇ 'ਚ ਆਪਾਂ ਸਮਾਨ ਵਗੈਰਾ ਰੱਖ ਸਕਦੇ ਹਾਂ, ਤੇ ਇੱਧਰ ਤਿਆਰ ਹੋਣ ਵਾਸਤੇ ਨਾਲ ਵਾਸ਼ਰੂਮ ਦਾ ਏਰੀਆ ਹੋ ਗਿਆ। ਤੇ ਬੈੱਡਰੂਮ ਬਾਈ ਥੱਲੇ ਮੇਰਾ ਖਿਆਲ ਆ ਦੋ ਹੀ ਲੱਗਦੇ ਹਨਾ, ਬਣ ਬਾਈ ਚਾਹੇ ਤਿੰਨ ਬਣਾ ਲੈਂਦੇ, ਜਿੰਨਾ ਕੁ ਏਰੀਆ ਹਨਾ।
ਦੋ ਬੈੱਡਰੂਮ ਜੀ। ਹਾਂਜੀ
ਜਦੋਂ ਵੀਡੀਓ ਚੱਲਦੀ ਹੁੰਦੀ ਆ, ਕਈ ਭਰਾਵਾਂ ਦੇ ਕਮੈਂਟ ਆਉਂਦੇ ਆ ਵੀ ਵੀਰੇ ਡਿਮੈਂਸ਼ਨ ਦੱਸੋ, ਕਿਉਂਕਿ ਉਹਨਾਂ ਦੇ ਕੋਲ ਪਲਾਟ ਹੁੰਦਾ, ਕਿਸੇ ਨੇ ਸ਼ਹਿਰ 'ਚ ਬਣਾਉਣਾ ਹੁੰਦਾ ਘਰ, ਕਿਸੇ ਨੇ ਪਿੰਡ 'ਚ ਬਣਾਉਣਾ ਹੁੰਦਾ।
ਹਾਂਜੀ।
ਉਹ ਪਲਾਟ ਤੋਂ ਉਹਨਾਂ ਨੂੰ ਗੈਸ ਹੋ ਜਾਂਦਾ ਵੀ ਸਾਡਾ ਵੀ ਘਰ ਇਹੋ ਜਿਹਾ ਬਣ ਜੂਗਾ ਦੇਖ ਕੇ। ਤੇ ਕਿੰਨੀ ਆ ਬਾਈ ਇਹਦੀ ਚੌੜਾਈ ਕਿੰਨੀ ਆ?
ਇਹਦੀ ਚੌੜਾਈ ਆਪਣੀ 50 ਜੀ, ਤੇ ਦੂਜੇ ਪਾਸੇ ਆ ਗਿਆ ਆਪਣਾ 48, 48 ਆ ਗਿਆ ਜੀ।
ਠੀਕ ਹੈ ਜੀ। ਐਦਾਂ ਐਦਾਂ 48 ਹੈ, ਮੂਹਰੋਂ ਫਰੰਟ ਹੋ ਗਿਆ 50।
ਬਾਕੀ 400 ਫੁੱਟ ਨਾ ਇੱਕ ਤਾਂ ਇੱਧਰ ਪੋਰਚ ਵੱਧ ਗਿਆ ਮੂਹਰੇ, ਇੱਕ ਇੱਧਰ ਰਸੋਈ ਆ ਗਈ, ਆਰ ਜਿਹੜੀ ਕਿਚਨ ਆ ਗਈ ਉਹ ਕਵਰ ਕਰੀ ਹੋਈ ਆ, 400 ਦਾ ਬੰਦਾ, 2800 ਮੰਨ ਲਓ।
ਠੀਕ ਹੈ ਜੀ। ਆਰਜੀ ਕਿਚਨ ਆ ਗਿਆ, ਉਹ ਕਵਰ ਕੀਤਾ ਹੋਇਆ ਆਪਾਂ ਹਨਾ। 2800 ਹੋ ਗਿਆ। ਤੇ ਬਾਈ ਬਹੁਤ ਸੋਹਣਾ ਨਕਸ਼ਾ ਹੈਗਾ। ਤੇ ਹੁਣ ਇੱਧਰ ਦੀ ਗੱਲ ਕਰਦੇ ਹਾਂ ਬਾਈ, ਆਪਾਂ ਬੈੱਡਰੂਮ ਦੇਖ ਲਿਆ ਹਨਾ, ਤੇ ਉਧਰ ਵਾਸ਼ਰੂਮ ਅਟੈਚ ਦੇਖ ਲਿਆ, ਡਰੈਸਿੰਗ ਦੇਖ ਲਿਆ, ਕਿਚਨ ਦੇਖ ਲਿਆ।
ਹਾਂਜੀ,
ਬਾਈ ਜੀ
ਇਹ ਆ ਗਿਆ ਜੀ ਆਪਣਾ ਬੈੱਡਰੂਮ।
ਇਹ ਸੈਕੰਡ ਬੈੱਡਰੂਮ ਹੈ।
ਹਾਂਜੀ।
ਇੱਕ ਬਾਈ ਹੋਰ ਹੈ, ਤੁਸੀਂ ਇਹਦੇ 'ਚ ਮੰਨ ਕੇ ਚੱਲੋ ਜਿਵੇਂ ਕਿ ਇਹ ਬਣੀ ਹੋਈ ਹੈ ਕੋਠੀ ਹੈ ਨਾ, ਕੋਠੀ ਦੀ ਆਪਾਂ ਪਲਾਨਿੰਗ ਦੀ ਗੱਲ ਵੀ ਕਰਦੇ ਹਾਂ ਤੇ ਕੋਠੀ ਦੇ ਵਿੱਚ ਕੰਮ ਦੀ ਗੱਲ ਵੀ ਕਰਦੇ ਹਾਂ, ਸਾਫ਼ ਕੰਮ ਹੈ।
ਹਾਂਜੀ,
ਵੈਸੇ ਪਲਾਨਿੰਗ ਵੀ ਬਹੁਤ ਸੋਹਣੀ ਹੈ। ਇਹਦੇ 'ਚ ਤੁਸੀਂ ਵੀ ਕਿੰਨਾ ਕੁ ਸੁਜੈਸ਼ਨ ਕੀਤਾ ਵੀ ਆਪਾਂ ਬਾਈ ਇੱਥੇ ਆ ਰੱਖੋ ਕੁਛ?
ਅਸੀਂ ਪਹਿਲਾਂ ਪਲਾਨ ਹੀ ਅਸੀਂ ਦੋਨਾਂ ਨੇ ਡਿਸਕਸ ਕਰੀ ਆ ਵੀ ਆਪਾਂ ਆਹ ਚੀਜ਼ਾਂ ਇਹਦੇ ਵਿੱਚ ਰੱਖਣੀਆਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ
ਬਾਕੀ ਅਸੀਂ ਜਗ੍ਹਾ ਦੇਖ ਲਈ, 70 ਫੁੱਟ ਲੰਬਾਈ ਸੀ ਵੀ, ਹਾਂ ਰਸਤਾ ਵੀ ਅਸੀਂ ਰੱਖਣਾ ਪਿੱਛੇ ਜਾਣ ਵਾਸਤੇ,
ਵੀ ਹਾਂ। ਤੇ ਬਾਕੀ ਬਾਈ ਰੋਡ ਤੇ ਆ ਗਈ, ਫਰੰਟ ਸੋਹਣਾ ਲੱਗੇ, ਚੌੜਾ ਕਰ ਲਿਆ ਤੁਸੀਂ ਫਰੰਟ।
ਸੋਹਣਾ ਲੱਗਿਆ। ਬਾਕੀ ਵਿਚਾਲੇ ਸੈਂਟਰ 'ਚ ਪਾਈ ਆ, ਪਿੱਛੇ ਵੀ ਜਗ੍ਹਾ ਰਹਿ ਗਈ ਤੇ ਅੱਗੇ ਵੀ ਪਾਰਕ ਵਗੈਰਾ ਰੱਖਣ ਨੂੰ।
ਠੀਕ ਆ ਬਾਈ। ਇੱਕ ਚੀਜ਼ ਹੋਰ ਦੇਖੋ ਤੁਸੀਂ ਬਾਈ, ਕਿਚਨ ਦੇ
70 ਫੁੱਟ ਮੂਹਰੇ ਹੈ, 90।
ਹਾਂ
ਵਿੱਚੋਂ ਵੀ ਜਿਹੜੀ ਕਿ ਆਪਾਂ ਖਾਸ ਕਰਕੇ ਹਰ ਇੱਕ ਕੋਠੀ ਦੇ ਵਿੱਚ ਦੱਸਦੇ ਹਾਂ ਜਿਹੜੀ 'ਚ ਇਹ ਹੋਵੇ ਸਹੂਲਤ, ਕਿਚਨ ਦੇ ਵਿੱਚੋਂ ਕਾਰਨਰ ਵਿੰਡੋ ਹੈ, ਗੇਟ ਤੇ ਨਿਗਾਹ ਵੱਜਦੀ ਹੈ।
ਹਾਂਜੀ,
ਡਰਾਇੰਗ ਰੂਮ ਦੇ ਵਿੱਚ ਵੀ ਕਾਰਨਰ ਵਿੰਡੋ ਹੈ, ਗੇਟ ਤੇ ਨਿਗਾਹ ਵੱਜਦੀ ਹੈ।
ਹਾਂ ਬੈੱਡਰੂਮ 'ਚ ਵੀ ਆਪਣੇ
ਬੈੱਡਰੂਮ ਦੇ ਵਿੱਚੋਂ ਵੀ ਜੇ ਆਪਾਂ ਯੂਜ਼ ਕਰਦੇ ਹਾਂ ਤਾਂ ਇੱਥੋਂ ਵੀ ਨਿਗਾਹ ਵੱਜਦੀ ਹੈ, ਕਿਉਂਕਿ ਇਹ ਸਹੂਲਤ ਹੈ ਜਿਹੜੀ ਇਹ ਤੁਸੀਂ ਫਰੰਟ ਚੌੜਾ ਕਰਕੇ ਹੀ ਦੇ ਸਕਦੇ ਹੋ ਵੀ ਇੱਕ ਬੈੱਡਰੂਮ ਵੀ ਮੂਹਰੇ ਆ ਗਿਆ, ਡਰਾਇੰਗ ਰੂਮ ਵੀ ਆ ਗਿਆ ਤੇ ਕਿਚਨ ਵੀ ਮੂਹਰੇ ਆ ਗਿਆ ਨਾ।
ਹਾਂ ਜੀ, ਚੌੜਾ ਕਰਕੇ। ਹੂੰ ਹਾਂ
ਤੇ ਆਜੋ ਬਾਈ ਹੁਣ ਉੱਪਰੋਂ ਦਿਖਾਈਏ।
ਹਾਂਜੀ,
ਤੇ ਆਜੋ ਬਾਈ ਹੁਣ ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ। ਤੇ ਦੋਸਤੋ ਬਾਈ ਹੋਰਾਂ ਦਾ ਤਜਰਬਾ ਗਾ 33 ਸਾਲ ਦਾ ਘੱਟੋ ਘੱਟ ਕੰਮ ਕਰਦੇ। ਇੱਧਰ ਲਿਫਟ ਵਾਲੇ ਪਾਸੇ ਇੱਧਰ ਕੀ ਹੈ?
ਇਹ ਵਾਸ਼ਰੂਮ ਆ ਗਿਆ ਜੀ।
ਅੱਛਾ, ਇੱਧਰ ਵਾਸ਼ਰੂਮ ਰੱਖਿਆ, ਇਹ ਲੌਬੀ ਨਾਲ ਵੀ ਅਟੈਚ ਹੋ ਗਿਆ।
ਹਾਂ, ਇਹ ਲੋਬੀ ਨਾਲ ਅਟੈਚ ਆਈ, ਕੋਈ ਗੈਸਟ ਆ ਜਾਂਦਾ।
ਠੀਕ ਹੈ, ਠੀਕ ਹੈ। ਇਹ ਦੋ ਅੰਦਰ ਅੰਦਰ ਲੱਗ ਜੂ ਬਾਈ ਲਿਫਟ?
ਹਾਂ, ਲਿਫਟ ਤਾਂ 4x4 ਦੀ ਜਗ੍ਹਾ ਹੀ ਚਾਹੀਦੀ ਹੈ ਇਕੱਲੀ।
ਠੀਕ ਹੈ, ਛੋਟੀ ਰੱਖੀ ਹੈ, ਕਹਿੰਦਾ ਮਤਲਬ ਵੀ ਕਈ ਵਾਰੀ ਦੋ ਜੀਆਂ ਨੇ ਜਾਣਾ ਚੜ੍ਹ ਕੇ ਜਾਂ ਕੁਛ ਧਰ ਕੇ ਲੈ ਜਾਣਾ, ਆਪਾਂ ਲੈ ਜਾ ਸਕਦੇ ਹਾਂ।
ਹਾਂ ਹਾਂ, ਦੋ ਜੀਆਂ ਨੇ ਜਾਣਾ, ਹਾਂ ਧਰ ਕੇ। ਹਾਂ,
ਤੇ ਆ ਜਾਓ ਬਾਈ ਉੱਪਰ ਵਾਲੇ ਪੋਰਸ਼ਨ ਤੇ ਚੱਲਦੇ ਹਾਂ। ਤੇ 33 ਸਾਲ ਦਾ ਤਜਰਬਾ ਬਾਈ ਕੰਮ ਕਰਨ ਦਾ ਬਾਈ ਹੋਰਾਂ ਦਾ ਠੇਕੇਦਾਰੀ ਸਿਸਟਮ ਦੇ ਵਿੱਚ। ਤੇ ਤੁਸੀਂ ਕੰਮ ਦੇਖ ਸਕਦੇ ਹੋ, ਕਿਉਂਕਿ ਇੱਕ ਠੇਕੇਦਾਰ ਹੁੰਦਾ ਜਿਹੜਾ, ਜਿਹੜੇ ਨੂੰ ਇੰਨਾ ਤਜਰਬਾ ਹੋ ਗਿਆ ਹੋਵੇ, ਉਹ ਚੰਗੀ ਰਾਏ ਦੇਊਗਾ ਮਾਲਕ ਨੂੰ। ਇੱਧਰ ਬਾਈ ਆਹ ਲਿਫਟ ਆ ਗਈ।
ਇਹ ਲਿਫਟ ਆ ਗਈ ਜੀ।
ਅੱਛਾ, ਆਹ ਦਿਖਾ ਦਿਓ ਬਾਈ, ਟੌਪ ਤੱਕ ਜਾਂਦੀ ਹੈ ਲਿਫਟ। ਤੇ ਉਧਰੋਂ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਕਿੰਨੇ ਬੈੱਡਰੂਮ ਆ ਬਾਈ ਉੱਪਰ?
ਦੋ ਬੈੱਡਰੂਮ ਆ ਜੀ।
ਅੱਛਾ, ਦੋ ਬੈੱਡਰੂਮ ਨੇ ਉੱਪਰ। ਆਹ ਪਹਿਲਾ ਆ ਗਿਆ ਬਾਈ।
ਹਾਂਜੀ,
ਇੱਕ ਚੀਜ਼ ਆ ਬਾਈ ਹਨਾ, ਕੋਠੀ ਦੇ ਵਿੱਚ ਹਵਾ ਬਹੁਤ ਲੱਗਦੀ ਹੈ ਨਾ,
ਹਵਾ ਚਾਰ ਚਫੇਰੋਂ, ਚਾਨਣ ਵੀ ਚਾਰ ਚਫੇਰੋਂ,
1% ਵੀ ਐ ਨਹੀਂ ਹੈਗਾ। ਮੈਨੂੰ ਐਂ ਲੱਗਦਾ ਵੀ ਜਦੋਂ ਕੋਠੀ ਤਿਆਰ ਹੋ ਗਈ ਲਾਈਟ ਲਾਉਣ ਦੀ ਲੋੜ ਨਹੀਂ ਦਿਨੇ।
ਲੋੜ ਹੀ ਨਹੀਂ ਜਮਾਂ।
ਨਹੀਂ ਕੋਠੀਆਂ ਦੇ ਵਿੱਚ ਬਾਈ ਦਿਨੇ ਵੀ ਲਾਈਟ ਛੱਡਣੀ ਪੈਂਦੀ ਹੈ।
ਹਾਂ,
ਤੇ ਇੱਧਰ ਵੀ ਗੇਟ ਆ ਗਿਆ ਬਾਈ, ਆਪਾਂ ਦਿਖਾਈ ਦਿੰਦੇ ਆ ਬਾਈ ਵਿਹੜਾ।
ਇੱਥੇ ਕੀ ਲੱਗਣਾ ਬਾਈ ਜੀ?
ਇਹ ਆਪਣੇ ਸੀਸਾ ਲੱਗੂਗਾ ਜੀ।
ਅੱਛਾ, ਇੱਥੇ ਟਫਨ ਗਲਾਸ ਸ਼ੀਸ਼ਾ ਲੱਗਣਾ।
ਹਾਂ, ਟਫਨ ਗਲਾਸ ਆ, ਪਿੱਛੇ ਆ ਜੂਗਾ ਤੇ ਸਾਹਮਣੇ ਆ ਜੂ।
ਅੱਛਾ, ਫਰੰਟ ਤੇ ਵੀ ਲੱਗਣਾ ਬਾਈ ਹੈ।
ਹਾਂ ਜੀ।
ਤੇ ਦੋਸਤੋ, ਮਾਡਰਨ ਲੁੱਕ ਦੀ ਇਹ ਕੋਠੀ ਆ। ਤੁਸੀਂ ਦੇਖ ਕੇ ਬਾਈ ਉਹਨਾਂ ਦੇ ਕੰਮ ਦੀ ਸਫਾਈ ਦੇਖ ਕੇ ਤੇ ਜਿੰਨਾ ਵੀ ਬਾਈ ਉਹਨਾਂ ਨੇ ਰਾਏ ਦਿੱਤੀ ਆਪਣੇ ਤਜਰਬੇ ਨਾਲ, ਉਹ ਵੀ ਤੁਸੀਂ ਦੇਖ ਕੇ ਕਮੈਂਟ ਜ਼ਰੂਰ ਕਰਨਾ ਕਿਵੇਂ ਲੱਗਿਆ। ਤੇ ਬਾਈ ਇੱਧਰੋਂ ਦਿਖਾਉਣੇ ਹੁਣ ਆਪਾਂ ਦੂਜਾ ਬੈੱਡਰੂਮ। ਆ ਗਿਆ ਦੂਜਾ ਬੈੱਡਰੂਮ ਜੀ। ਤੇ ਜਿੰਨਾ ਕੁ ਕੰਮ ਬਾਈ ਉਹਨਾਂ ਨੇ, ਵੈਸੇ ਤਾਂ ਇਹਦੀ ਬਾਈ ਜਿਹੜੀ ਪਲਾਨਿੰਗ ਸੀਗੀ ਤੁਸੀਂ ਸ਼ੁਰੂ ਦੇ ਵਿੱਚ ਕੀਤੀ ਸੀ ਬਾਈ ਹੋਰਾਂ ਨਾਲ ਮਿਲ ਕੇ, ਉਹ ਤੁਸੀਂ ਮਿਲ ਕੇ ਜੋ ਪਲਾਨਿੰਗ ਕੀਤੀ ਉੱਥੇ ਤੁਸੀਂ ਐਂ ਪਤਾ ਤੁਹਾਨੂੰ ਲੱਗ ਗਿਆ ਸੀ ਵੀ ਚੌੜਾ ਫਰੰਟ ਰੱਖਣਾ ਇੱਕ ਤਾਂ, ਲੰਮੀ ਨਹੀਂ ਕਰਨੀ ਕੋਠੀ, ਕਿਉਂਕਿ ਚੌੜਾ ਆਪਣਾ ਪਲਾਟ ਹੀ ਬਹੁਤ ਚੌੜਾ ਹੈ।
ਹਾਂਜੀ, ਚੌੜਾ, ਲੰਮੀ ਨਹੀਂ ਕਰਨੀ ਪਲੋਟ, ਹਾਂ
ਚੌੜੇ ਫਰੰਟ ਨਾਲ ਰੋਡ ਦੇ ਉੱਤੇ ਸੋਹਣੀ ਲੱਗਣੀ ਹੈ।
ਸੋਹਣੀ ਲੱਗਣੀ ਆ।
ਵੀ ਉਹ ਜਿਹੜਾ ਅੰਦਰ ਦੀ ਪਲਾਨਿੰਗ ਸੀਗੀ ਵੀ ਕਮਰੇ ਕਰਨੇ ਕਿੱਡੇ ਕਿੱਡੇ ਕਾ, ਉਹ ਤੁਸੀਂ ਰਾਏ ਲੈ ਲਈ ਸੀ ਆਰਕੀਟੈਕਟ।
ਉਹ ਹਾਂ, ਆਰਕੀਟੈਕਟ ਤੋਂ ਬੁਲਾ ਕੇ
ਠੀਕ ਹੈ, ਬਣਾਉਣਾ ਕਿੱਥੇ ਕਿੱਥੇ ਹੈ ਵੀ ਉਹ ਤੁਹਾਡੀ ਵੀ ਰਾਏ ਸੀ।
ਉਹ, ਹਾਂ, ਉਹ ਸਾਡਾ ਹੈਗਾ ਜੱਜਮੈਂਟ।
ਹਾਂ, ਐ ਨਹੀਂ ਸੀਗਾ ਵੀ ਤੁਸੀਂ ਸਿੱਧੇ ਹੀ ਕਹਤਾ ਵੀ ਬਾਈ ਸਾਨੂੰ ਨਕਸ਼ਾ ਬਣਾ ਕੇ ਦੇ ਦੇ, ਵੀ ਤੁਸੀਂ ਪਾਸ ਕਰਤਾ ਹੋਵੇ।
ਬਾਕੀ ਬੈੱਡਰੂਮ, ਹਾਂ, ਬੈੱਡਰੂਮ ਖੁੱਲ੍ਹੇ ਰੱਖਣੇ, 12 14 ਦੇ ਰੱਖੇ।
ਠੀਕ ਹੈ, ਘੱਟ ਰੱਖ ਲਾਂਗੇ ਵੀ।
ਹਾਂ, ਉਹ ਉੱਪਰਲੇ ਵੀ ਤੇ ਹੇਠਲੇ ਵੀ।
ਹਾਂ ਠੀਕ ਹੈ ਬਾਈ। ਤੇ ਇਹਦੇ 'ਚ ਬਾਈ ਇਹ ਬੈੱਡਰੂਮ ਦੂਜਾ ਆ ਗਿਆ, ਡਰੈਸਿੰਗ ਏਰੀਆ ਤੇ ਵਾਸ਼ਰੂਮ ਏਰੀਆ ਅਟੈਚ ਨੇਗੇ। ਤੇ ਇੱਧਰ ਬਾਈ ਕੀ ਹੈ?
ਇਹ ਆ ਗਈ ਆਪਣੀ ਬਾਲਕੋਨੀ ਜੀ।
ਅੱਛਾ ਜੀ, ਇੱਧਰ ਬਾਲਕੋਨੀ ਆ ਗਈ। ਤੇ ਬਾਈ ਇੱਧਰ ਗਰਿੱਲ ਲਾਤੀ ਹੈ।
ਇਹ ਗਰਿੱਲ ਦਾ ਵੀ ਨਾ ਇੱਕ ਤਜਰਬੇ ਨਾਲ ਹੀ ਗੱਲ ਕੀਤੀ ਆ।
ਹਾਂਜੀ
ਹੁਣ ਇੱਥੇ ਬੱਚਾ ਜਦੋਂ ਐ ਟੇਢੀਆਂ ਫੱਟੀਆਂ ਲੱਗੀਆਂ ਹੁੰਦੀਆਂ ਨੇ, ਬੱਚੇ ਨੇ ਆਉਣਾ ਤੇ ਦੇਖਣਾ ਬਾਹਰ, ਹਾਂ, ਉਸ ਵਾਂਗੂ ਤਾਂ ਉਹਨੇ ਚੜ੍ਹਨਾ ਬੱਚੇ ਨੇ ਇੱਥੋਂ।
ਠੀਕ ਆ ਬਾਈ। ਹਾਂ, ਇੱਦਾਂ ਲੱਗੀਆਂ ਹੋਈਆਂ ਜਿਵੇਂ ਕੋਈ ਬਾਹਰ ਨਹੀਂ ਲੱਗੀ ਹੋਈ ਹੈ। ਠੀਕ ਹੈ ਜੀ। ਹਾਂ
ਇਹਦੇ ਵਿੱਚ ਅਸੀਂ ਦੇਖਿਆ ਵੀ ਬੱਚਾ ਪੈਰ ਪਾਊਗਾ ਤਾਂ ਥੱਲੇ ਜਾਊਗਾ, ਵੀ ਤਾਂ ਚੜ੍ਹਿਆ ਨਾ ਜਾਵੇ, ਹਨਾ।
ਬਿਲਕੁਲ ਬਾਈ। ਹਾਂ, ਕਹਿਣ ਦਾ ਮਤਲਬ ਵੀ ਜਦੋਂ ਐਦਾਂ ਹੋਈਆਂ ਤੇ ਉਹਦੇ 'ਚ ਬੱਚੇ ਨੂੰ ਤਾਂ ਪਤਾ ਨਹੀਂ ਹੁੰਦਾ, ਉਹਨੇ ਇੱਥੋਂ ਕਈ ਵਾਰੀ ਆ ਜੇ ਬੱਚੇ ਨੂੰ ਨੱਪਣ ਨੂੰ ਪਤਾ ਨਾ ਹੋਵੇ, ਉਹਨੇ ਪੈਰ ਐਦਾਂ ਪਾ ਕੇ ਚੜ੍ਹ ਜਾਣਾ।
ਹਾਂ ਹਾਂ,
ਤੇ ਹੁਣ ਜੇ ਆਊਗਾ ਵੀ ਉਹਦਾ ਪੈਰ ਤਿਲਕੂ ਥੱਲੇ ਨੂੰ।
ਆਹ ਗਰਿੱਲ ਹਮੇਸ਼ਾ ਹੀ ਲਾਉਣੀ ਇਹੋ ਜਿਹੀ ਚਾਹੀਦੀ ਆ।
ਹਾਂ ਬਾਈ, ਕੱਲੇ ਕੱਲੇ ਪੁਆਇੰਟ ਤੇ ਬਾਈ ਧਿਆਨ ਮਾਰਨਾ ਚਾਹੀਦਾ ਜਿੰਨਾ ਕੁ ਕੋਠੀ ਦੇ ਵਿੱਚ ਆਪਾਂ ਕੰਮ ਕਰਾਉਣੇ ਆ। ਇਹ ਜਿਹੜੀ ਗੱਲ ਪਹਿਲਾਂ ਹੋ ਜੇ ਉਹਦੇ ਵਰਗੀ ਰੀਸ ਨਹੀਂ ਹੈ ਨਾ ਬਾਈ।
ਹਾਂ
ਮਗਰੋਂ ਆਪਾਂ ਇਹਨੂੰ ਪਟਾਉਂਦੇ ਫਿਰੀਏ ਉਹਦਾ ਕੋਈ ਫਾਇਦਾ ਨਹੀਂ। ਜਿੰਨੀ ਕੁ ਆਪਾਂ ਸੇਫਟੀ ਰੱਖ ਸਕਦੇ ਆ ਉਹ ਆਪਣੇ ਵਾਸਤੇ ਜ਼ਰੂਰੀ ਆ।
ਹਾਂ, ਇੱਕ ਉੱਪਰਲੀ ਮੰਜ਼ਿਲ ਤੇ ਵੀ ਆਪਾਂ DPC ਪਾਈ ਆ, ਨਹੀਂ ਆਮ ਤੌਰ ਤੇ ਕਿਤੇ ਨਹੀਂ ਮਿਲਦੀ, ਥੱਲੇ ਆਪਾਂ ਪਾ ਦਿੰਦੇ ਆ।
ਠੀਕ ਹੈ ਬਾਈ, ਆਹ ਦਿਖਾ ਦਿਓ ਬਾਈ। ਠੀਕ ਹੈ ਬਾਈ, ਠੀਕ ਹੈ। ਐਂ ਹੁੰਦਾ ਵੀ ਇੱਥੇ ਕੋਈ ਵਜਨ ਵਗੈਰਾ ਦਾ ਆਪਾਂ ਨੂੰ ਇਹ ਹੁੰਦਾ ਵੀ ਕੋਈ ਆਉਣਾ ਨਹੀਂ।
ਹੁਣ ਇਹ ਤੇ ਸਲਾਬ ਆਏ ਆ, ਜਿਵੇਂ ਹੁਣ ਆਪਾਂ ਮਟੀਰੀਅਲ ਪਾ ਲਿਆ, ਹੁਣ ਇਹ ਤੇ ਪਾਣੀ ਵਾਧੂ ਡੁੱਲਣਾ, ਇਹਦੇ ਪੱਥਰ ਲਾਉਂਦੇ ਤੱਕ ਨਾ ਗਿੱਲ ਇੱਥੋਂ ਤੱਕ ਚੜ ਜਾਂਦੀ ਆ, ਚੜ ਜਾਂਦੀ ਆ ਨਾ।
ਠੀਕ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹੁਣ ਇਹਦੀ ਗਿੱਲ ਆ ਜਿਹੜੀ ਤੋਂ ਥੱਲੇ ਹੀ ਰਹਿ ਜਾਊਗੀ। ਬਾਕੀ ਲੁੱਕ ਪੇਪਰ ਪਾਇਆ ਤੇ ਇਹ ਆਪਣਾ ਡੱਗ ਬਣਾਇਆ ਜੀ ਪਾਣੀ ਵਾਸਤੇ।
ਠੀਕ ਠੀਕ ਹੈ ਬਾਈ।
ਜਦੋਂ ਆਪਾਂ ਨਿਉਆਂ ਭਰਦੇ ਸੀ ਨਾ, ਨਿਉਆਂ ਭਰਨ ਤੋਂ ਬਾਅਦ ਅਸੀਂ ਪਹਿਲਾਂ ਡੱਗ ਤਿਆਰ ਕੀਤਾ।
ਅੱਛਾ ਜੀ,
ਮਾਲਕ ਨੇ ਸਾਨੂੰ ਇਹਦਾ ਸਹਿਯੋਗ ਜਿਹੜੀ ਚੀਜ਼ ਨੂੰ ਕਹਿੰਦੇ ਰਹੇ ਆ ਸਾਡੀ ਉਹੀ ਪੂਰੀ ਕਰਦਾ ਰਿਹਾ ਵੀ ਆਪਾਂ ਨਹਿਰੀ ਪਾਣੀ ਵਰਤਾਂਗੇ, ਨਹਿਰੀ ਪਾਣੀ ਵਰਤਿਆ ਸਾਰੀ ਤੇ।
ਠੀਕ ਹੈ ਜੀ। ਸਾਰੀ ਤੇ ਬਾਈ ਚਣਾਈ ਲਪਾਈ ਸਾਰੀ ਤੇ।
ਹਾਂ,
ਤੇ ਇੱਕ ਚੀਜ਼ ਆ ਬਾਈ, ਤੇ ਪਲਸਤਰ ਹੋਈ ਨੂੰ ਹੋ ਗਏ 4-5 ਮਹੀਨੇ ਤੁਸੀਂ ਦੱਸ ਰਹੇ ਸੀ, ਤੇ ਕੋਠੀ ਦੇ ਕਿਤੇ ਵੀ ਸ਼ੋਰਾ ਸਲਾਬ ਨਹੀਂ।
4-5 ਮਹੀਨੇ ਹੋ ਗਏ।
ਜਿੱਥੋਂ ਤੱਕ ਬਾਈ ਆਪਾਂ ਜਾਣਿਆ ਕੋਠੀਆਂ ਪਲਸਤਰ ਹੋਈਆਂ ਦਿਖਾਉਣੇ ਆ, ਤੇ ਜਿੱਥੇ ਨਹਿਰੀ ਪਾਣੀ ਸਾਰਾ ਵਰਤਿਆ ਹੁੰਦਾ ਲਪਾਈ 'ਚ ਚਣਾਈ 'ਚ, ਆਪਾਂ ਉੱਥੇ ਦੇਖਦੇ ਆ ਉੱਥੇ ਸ਼ੋਰਾ ਨਹੀਂ ਆਇਆ ਹੁੰਦਾ।
ਹਾਂ, ਸਹੀ ਗੱਲ।
ਇਹ ਗੱਲ ਹੈਗੀ ਹੈ। ਇੱਟ 'ਚੋਂ ਵੈਸੇ ਕਹਿ ਦਿੰਦੇ ਨੇ ਸ਼ੋਰਾ ਹੁੰਦਾ, ਮਾੜਾ ਮੋਟਾ ਨਿਕਲਦਾ, ਪਰ ਹਾਂ, ਪਰ ਇੱਥੇ ਕੋਈ ਸ਼ਿਕਾਇਤ ਨਹੀਂ ਹੈ ਨਾ ਇਦਾਂ ਦੀ,
ਹਾਂਜੀ, ਨਿਕਲਦਾ। ਹਾਂ, ਉਹ ਜਦੋਂ ਪਾਣੀ ਆਪਾਂ ਮਾਰੀ ਜਾਂਦੇ ਰਹਿਣਾ, ਮਾਰੀ ਜਾਂਦੇ ਰਹਿਣਾ, ਉਹ ਖਤਮ ਹੋ ਜਾਂਦਾ।
ਉਹ ਖਤਮ ਕਰ ਦਿੰਦਾ। ਹਾਂ ਬਾਈ, ਇੱਟ ਦਾ ਸ਼ੋਰਾ ਵੀ ਖਤਮ ਹੋ ਜਾਂਦਾ ਜਦੋਂ ਪਾਣੀ ਛਿੜਕੀ ਜਾਂਦੇ ਆ, ਜਦੋਂ ਨਹਿਰੀ ਪਾਣੀ ਨੇ ਉਹ ਖਤਮ ਕਰ ਦੇਣਾ। ਇੱਕ ਵਾਰੀ ਜੇ ਇੱਧਰੋਂ ਛਿੜਕੋਗੇ ਨਿਕਲੂਗਾ, ਪਰ ਉਸ ਤੋਂ ਬਾਅਦ ਉਹ ਨਾਲ ਦੀ ਨਾਲ ਖਤਮ ਹੋ ਜਾਣਾ।
ਕਰ ਦੇਣਾ, ਨਿਕਲੂ ਦੂਜੀ ਸਾਈਡ, ਹਾਂ, ਖਤਮ ਹੋ ਜਾਂਦਾ।
ਠੀਕ ਆ ਬਾਈ। ਤੇ ਬਾਈ ਉਹਨਾਂ ਨੇ ਕਾਫੀ ਸੁਝਾਅ ਦਿੱਤੇ ਇਹਦੇ 'ਚ ਵੀਡੀਓ ਦੇ ਵਿੱਚ, ਜਿੰਨਾ ਕੁ ਕਰ ਸਕਦੇ ਆ।
ਕਿਉਂਕਿ ਜਦੋਂ ਇੱਕ ਚੰਗੇ ਤਜਰਬੇਕਾਰ ਮਿਸਤਰੀ ਦਾ ਤੁਹਾਡਾ ਤਜਰਬਾ ਤੁਹਾਡੇ ਨਾਲ ਸ਼ੇਅਰ ਕਰਦਾ, ਤਾਂ ਉਹਦੇ ਚੋਂ ਇੱਕ ਦੋ ਚੀਜ਼ਾਂ ਤੁਹਾਨੂੰ ਨਿਕਲ ਕੇ ਜ਼ਰੂਰ ਸਾਹਮਣੇ ਆਉਂਦੀਆਂ ਨੇ, ਤੇ ਬਾਕੀ ਕੰਮ ਤਾਂ ਸਾਫ਼ ਹੋਣਾ ਹੀ ਹੋਣਾ ਬਾਈ, ਹਨਾ?
ਇੱਕ ਤਾਂ ਐਂ ਹੁੰਦਾ, ਇੱਕ ਨੌਲੇਜ ਹੁੰਦੀ ਹੈ, ਇੱਕ ਹੁੰਦਾ ਤਜਰਬਾ।
ਹਾਂਜੀ ਬਾਈ।
ਜਿਹੜਾ ਨੌਲੇਜ ਆ ਗਈ, ਇਹ ਤਾਂ ਆਪਾਂ ਨੂੰ ਮੰਨ ਲਓ ਵੀ ਕਿਰਾਂ ਆ ਗਈ।
ਹਾਂਜੀ ਬਾਈ।
ਜਿਹੜਾ ਤਜਰਬਾ ਗਿਆ, ਇਹ ਆਪਾਂ ਨੂੰ ਕਰ ਕਰਕੇ, ਹਾਂ, ਇਹ ਆਪਾਂ ਨੂੰ ਅੱਗੇ ਲੈ ਕੇ ਜਾਊਗਾ, ਆਉਂਦਾ ਹੀ ਰਹਿੰਦਾ ਸਿੱਖਣ ਨੂੰ।
ਕੰਮ ਕਰ ਕਰਕੇ ਆਉਣਾ ਹੈ, ਇਹ ਆਉਂਦਾ ਹੀ ਰਹਿੰਦਾ। ਹਾਂ, ਨਵਾਂ ਕੁਝ ਸਿੱਖਣ ਨੂੰ ਮਿਲਦਾ, ਕਿਉਂਕਿ ਹਰ ਰੋਜ਼ ਘਰ ਬਣਾਉਣੇ। ਇੱਧਰ ਬਾਈ ਪੌੜੀਆਂ ਦੇ ਦਿੱਤੀਆਂ ਉੱਪਰ ਜਾਣ ਨੂੰ ਹੈ।
ਹਾਂ, ਕਈ ਵਾਰੀ ਐ ਹੁੰਦਾ ਵੀ ਲਾਈਟ ਵਗੈਰਾ ਨਹੀਂ ਹੁੰਦੀ ਤਾਂ ਕੱਲਾ ਆਪਾਂ ਪੌੜੀ ਤਾਂ ਹਾਂ ਚਾਹੀਦੀ ਹੈ ਨਾ, ਕਈ ਵਾਰੀ ਹੁਣ ਆਪਾਂ ਇਕੱਲੀ ਲਿਫਟ ਕਣੀ ਦੇਖੀ ਜਾਈਏ, ਹਨਾ।
ਹਾਂ, ਇਹ ਟੌਪ ਤੇ ਜਾ ਸਕਦੇ। ਪੌੜੀਆਂ ਤਾਂ ਸਾਰੇ ਥੱਲੇ ਵੀ ਦਿੱਤੀਆਂ। ਠੀਕ ਹੈ ਬਾਈ, ਠੀਕ ਹੈ। ਇਹ ਵੀ ਜ਼ਰੂਰੀ ਹੈ ਬਾਈ, ਕਈ ਵਾਰੀ ਲਿਫਟ ਚੱਲਦੀ ਨਹੀਂ, ਲਾਈਟ ਵਗੈਰਾ ਦੀ ਵੀ ਦਿੱਕਤ ਆਉਂਦੀ ਹੈ, ਪਰ ਉਹ ਸਹੂਲਤ ਇਦਾਂ ਦੀ ਹੈ ਜਿਹੜੀ ਕਿ ਇੰਨਾ ਬਜਟ ਕੋਠੀ ਤੇ ਲਾ ਕੇ ਆਪਾਂ ਨੂੰ ਬਹੁਤ ਕੰਮ ਦਿੰਦੀ ਹੈ, ਹਨਾ?
ਹਾਂ,
ਇੱਕ ਰੱਖਦਾ ਜੀ ਇੱਧਰਲੇ ਪਾਸੇ।
ਇਹ ਆਪਣੀ ਇਹ ਟੈਂਕ ਆ ਗਏ।
ਠੀਕ ਹੈ ਬਾਈ, ਠੀਕ ਹੈ। ਤੇ ਆ ਜਾਓ ਬਾਈ, ਟੌਪ ਤੇ ਖੜੇ।
ਇਹ ਨਕਸ਼ੇ 'ਚ ਵੱਡਾ ਸੀਗਾ, ਮਤਲਬ ਵੀ ਦੋ ਵੀ ਟਿਕ ਸਕਦੀਆਂ ਨੇ ਟੈਂਕੀਆਂ, ਉਹ ਆਪਣੀ ਇੱਛਾ ਗਈ ਨਾ, ਇੱਕ ਵੀ।
ਹਾਂ, ਇੱਕ ਰੱਖਤੀ, ਚਲੋ ਠੀਕ ਹੈ ਬਾਈ।
ਹਾਂ, ਸੇਫਟੀ।
ਨੇ ਕੋਠੀ ਬਣਾਈ ਹੈ ਨਾ ਇਹਨਾਂ ਨੇ, ਠੇਕੇਦਾਰ ਭਰਾ ਨੇ, ਤੇ ਤੁਹਾਨੂੰ ਬਾਈ ਇਹਨਾਂ ਦਾ ਕੰਮ ਕਿਵੇਂ ਲੱਗਿਆ ਤੇ ਕਿੰਨਾ ਟਾਈਮ 'ਚ ਇਹ ਕੰਮ ਕੰਪਲੀਟ ਕਰਤਾ ਸੀਗਾ?
ਹਾਂਜੀ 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 ਹਾਂਜੀ। ਕੰਮ ਬਹੁਤ ਵਧੀਆ ਲੱਗਿਆ ਜੀ ਸਾਨੂੰ, ਤੇ ਅਸੀਂ ਸਾਲ ਡੇਢ ਸਾਲ ਖੜੇ ਰਹੇ ਹਾਂ ਜੀ।
ਠੀਕ ਹੈ ਜੀ। ਵੇਟ ਕੀਤਾ ਵੀ ਬਣਾਉਣੀ ਤੁਸੀਂ ਵੀ ਹੈ।
ਹਾਂ, ਵੇਟ ਕਰਿਆ ਇਹਨਾਂ ਦਾ ਵੀ ਬਣਵਾਉਣੀ ਇਹਨਾਂ ਤੋਂ ਹੈ। ਇਹਨਾਂ ਨੇ ਸਾਲ ਸਾਲ ਸਾਡਾ ਕਲੀਅਰ ਕਰਤਾ ਕੰਮ।
ਠੀਕ ਹੈ ਬਾਈ, ਠੀਕ ਹੈ। ਅੱਛਾ, ਸਾਲ 'ਚ ਓਕੇ ਹੋ ਗਿਆ।
ਹਾਂ, ਸਾਲ ਕੋਠੀ ਓਕੇ ਹੋ ਗਿਆ ਜੀ।
ਠੀਕ ਹੈ ਬਾਈ, ਠੀਕ ਹੈ, ਕਿਉਂਕਿ ਏਰੀਆ ਵੀ ਕਾਫੀ ਸੀਗਾ, 4000 ਸਕੁਅਰ ਫੁੱਟ ਹੋ ਗਿਆ ਹਨਾ, ਟਾਈਮ ਤਾਂ ਲੱਗਦਾ ਹੀ ਹੈ।
ਹਾਂ, ਏਰੀਆ ਕਾਫੀ ਸੀ। ਹਾਂਜੀ ਹਾਂਜੀ ਹਾਂਜੀ।
ਪਰ ਬਾਈ ਇੱਕ ਚੰਗੇ ਮਿਸਤਰੀ ਦੀ ਜੇ ਉਡੀਕ ਕਰ ਲਓਗੇ ਤੁਸੀਂ, 6 ਮਹੀਨੇ ਲੇਟ ਹੋ ਜਾਓਗੇ, ਕੋਈ ਫਰਕ ਨਹੀਂ ਪੈਂਦਾ, ਪਰ ਤੁਹਾਡੇ ਕੰਮ ਦੇ ਵਿੱਚ ਨਹੀਂ ਕਮੀ ਹੋਣੀ ਚਾਹੀਦੀ, ਕਿਉਂਕਿ ਇੱਥੇ ਬਾਈ ਤੁਹਾਨੂੰ ਇੱਕ ਦੋ ਰਾਇਆਂ ਇਹੋ ਜਿਹੀਆਂ ਦਿੱਤੀਆਂ ਬਾਈ ਨੇ ਤੇ ਇਹ ਵਧੀਆ ਲੱਗੀਆਂ ਆਪਾਂ ਨੂੰ ਵੀ ਵਧੀਆ ਲੱਗੀਆਂ, ਜਿਵੇਂ ਕਿ ਲਿਫਟ ਦੀ ਹੋ ਗਈ, ਬਾਹਰ ਗਰਿੱਲ ਵਾਲਾ ਸਿਸਟਮ ਹੋ ਗਿਆ, ਤੇ ਹਾਂ, ਤੇ ਉੱਪਰ ਵਾਲੇ ਪਾਸੇ DPC ਪਾਈ ਹੈ, ਤੇ ਉੱਥੇ ਆਪਾਂ ਨੂੰ ਕਿਤੇ ਸ਼ੋਰਾ ਸਲਾਹ ਵਾਲਾ ਨਹੀਂ ਜਿਹੜਾ ਕਿ, ਹਾਂ ਥੱਲੇ ਵੀ ਪਾਈ ਹੈ ਤੇ ਲੁੱਕ ਪੇਪਰ ਵੀ ਪਾਇਆ।
ਟਾਈਮ ਲੱਗਿਆ। ਹਾਂਜੀ ਹਾਂਜੀ। ਬਹੁਤ ਵਧੀਆ ਜੀ। ਹਾਂ, ਲਿਫਟ ਦੀ ਹੋ ਗਈ, ਗ੍ਰਿਲ ਸਿਸਟਮ, ਤੇ ਉਧਰੋਂ ਪਾਣੀ ਵਾਲਾ ਹੋ ਗਿਆ ਜੀ, ਨਹਿਰੀ ਪਾਣੀ ਦਾ। ਹਾਂ, ਉੱਪਰ DPC ਪਾਈ। ਹਾਂ ਹਾਂ, ਥੱਲੇ ਪਾਈ ਹੈ, ਲੁੱਕ ਪੇਪਰ ਵੀ ਪਾਇਆ ਦੂਸਰਾ।
ਤੇ ਇੱਕ ਜਿਹੜੀ ਆਉਣ ਸਾਰ ਬਾਈ ਦੀ ਇੱਕ ਗੱਲ ਸੀਗੀ, ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ ਜਦੋਂ ਇਹਨਾਂ ਨੇ ਕੰਮ ਕਰਨ ਲੱਗਣਾ ਸੀ, ਕਹਿੰਦਾ ਵੀ ਡੱਗ ਬਣਾ ਕੇ ਸਾਨੂੰ ਨਹਿਰੀ ਪਾਣੀ ਚਾਹੀਦਾ, ਉਹ ਤੁਸੀਂ ਪ੍ਰੋਵਾਈਡ ਕਰਾਤਾ ਸੀ।
ਹਾਂਜੀ ਹਾਂ, ਨਹਿਰੀ ਪਾਣੀ ਦਾ ਡੱਗ ਬਣਾਇਆ। ਹਾਂ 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 ਹਾਂਜੀ ਹਾਂਜੀ।
ਤੇ ਦੋਸਤੋ, ਕਿਵੇਂ ਲੱਗੀ ਕੋਠੀ ਦੀ ਵੀਡੀਓ ਪੂਰੀ, ਤੇ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਣਾ, ਤੇ ਬਾਈ ਹੋਰਾਂ ਦਾ ਤਜਰਬਾ ਵੀਡੀਓ ਨੂੰ ਸ਼ੇਅਰ ਕਰਨਾ ਜੀ। ਧੰਨਵਾਦ।